ਤੇਰਾ ਕਾਹਦਾ ਹਿੱਸਾ ਦੀਦੀ? ਤੇਰੇ ਵਿਆਹ ਤੇ ਇੰਨੇ ਪੈਸੇ ਲਾਏ, ਤੇਰੇ ਵਿਆਹ ਤੋਂ ਲੈ ਕੇ ਹੁਣ ਤੱਕ ਕੀ ਨਹੀਂ ਦਿੱਤਾ ਤੈਨੂੰ?
ਇਹ ਮਾਂ ਪਿਓ ਨੇ, ਇਹਨਾਂ ਦਾ ਜ਼ਮੀਨ ਤੇ ਤੇ ਆਪਦੇ ਪੁੱਤਾਂ ਤੇ ਹੱਕ ਨਹੀਂ ਸੀ?
ਭਾਬੀ, ਇਹ ਤੂੰ ਚੰਗਾ ਨਹੀਂ ਕੀਤਾ।
ਹੁਣ ਚੰਗੇ ਰਹੇ ਜ਼ਮੀਨ ਦੇ ਤੇ ਘਰ ਦੇ ਤਿੰਨ ਤਿੰਨ ਹਿੱਸੇ ਕਰਾ ਕੇ।
ਮੈਂ ਤੈਨੂੰ ਕਿਹਾ ਸੀ, ਇਹ ਕਿਹੜਾ ਸੁਣਦੀ ਕਿਸੇ ਦੀ?
ਆਹੋ, ਹੁਣ ਸਾਰੇ ਮੈਨੂੰ ਹੀ ਦੋਸ਼ ਦੇਈ ਜਾਓ। ਮੇਰੀ ਵੀ ਹੁਣ ਜਿੱਦ ਹੈ ਪੂਰੀ, ਅੱਡ ਮੈਂ ਵੀ ਕਰਾ ਕੇ ਹਟੂੰਗੀ ਸਾਰਿਆਂ ਨੂੰ।
ਬਾਈ, ਤੂੰ ਭਾਬੀ ਨੂੰ ਸਮਝਾ ਨਾ ਯਾਰ ਮਾੜਾ ਮੋਟਾ। ਆਪਾਂ ਹੁਣ ਦੋ ਪੁੱਤਾਂ, ਦੋ ਪੁੱਤਾਂ ਦੇ ਹੁੰਦੇ ਆਪਣੇ ਮਾਪਿਓ ਅੱਡ ਬੈਠਣਗੇ ਭਲਾ?
ਕਿਉਂਕਿ ਮੈਂ ਤਾਂ ਸਮਝਾ ਸਮਝਾ ਥੱਕ ਗਿਆ ਬਾਈ, ਇਹ ਨਾ ਕਿਸੇ ਦੀ ਮੰਨੇ ਨਾ ਕਿਸੇ ਦੀ ਸੁਣੇ। ਇਹਨਾਂ ਤਾਂ ਇਕੱਲਾ ਰਿਟਰਨ ਇਹ ਹੈ, ਬਸ ਅੱਡ ਹੋਣਾ ਹੈ, ਅੱਡ ਹੋਣਾ।
ਗਗਨ, ਹੁਣ ਆਪਾਂ ਕੀ ਕਰੀਏ? ਕੰਮ ਤਾਂ ਬਾਹਲਾ ਖਰਾਬ ਹੋ ਗਿਆ। ਹੁਣ ਬੇਬੇ ਬਾਪੂ ਐ ਅੱਡ ਬੈਠੇ ਚੰਗੇ ਲੱਗਦੇ ਆ ਭਲਾ?
ਸੋਹਣੇ ਤਾਂ ਨਹੀਂ ਲੱਗਦੇ, ਫਿਰ ਹੁਣ ਕੀ ਕਰੀਏ ਜਦੋਂ ਦੀਦੀ ਨੇ ਜਿੱਦ ਕਰ ਰੱਖੀ ਹੈ ਵੀ ਮੈਂ ਅੱਡ ਹੀ ਹੋਣਾ।
ਪਰ ਗਗਨ, ਇਹ ਸਭ ਕੁਝ ਨਾ ਠੀਕ ਨਹੀਂ ਹੋਇਆ, ਆਪਾਂ ਨੂੰ ਰੋਕਣਾ ਚਾਹੀਦਾ ਇਹਨਾਂ ਨੂੰ।
ਚੱਲ ਕੋਈ ਨਾ, ਦੇਖ ਲਾਂਗੇ ਗੱਲ ਕਰਕੇ। ਮੈਨੂੰ ਕਿਹੜਾ ਦੀਦੀ ਸਿੱਧਾ ਬੋਲਦੀ ਆ, ਮੇਰੇ ਨਾਲ ਤਾਂ ਆਪ ਔਖੀ ਰਹਿੰਦੀ ਹੈਗੀ। ਦੇਖਦੇ ਹਾਂ ਕੀ ਬਣਦਾ। ਆਜੋ।
ਚਲ। ਨਾ ਭਾਬੀ, ਤੂੰ ਮੈਨੂੰ ਕਹਿਨੀ ਐ ਮੈਂ ਤੁਹਾਡੇ ਸਿਰੋਂ ਬੈਂਕਾਂ ਭਰ ਲੀਆਂ, ਆ ਬਾਈ ਨੂੰ ਪੁੱਛ। ਜਦੋਂ ਨਵਾਂ ਟਰੈਕਟਰ ਲੈਤਾ ਹੈ, ਮੈਂ ਅੱਠ ਲੱਖ ਰੁਪਏ ਦਿੱਤਾ ਨਹੀਂ ਬਾਈ ਤੈਨੂੰ? ਨਾਲੇ ਜਦੋਂ ਨਵਾਂ ਖੇਤ ਬੋਰ ਕੀਤਾ ਸੀਗਾ, ਸਾਰਾ ਖਰਚਾ ਮੈਂ ਕੀਤਾ ਉਦੋਂ।
ਦੀਦੀ ਮੇਰੀ ਗੱਲ ਸੁਣੋ, ਤੁਸੀਂ ਹਜੇ ਵੀ ਮੇਰੀ ਗੱਲ ਸਮਝ ਜੋ। ਅਸੀਂ ਨਾ ਸ਼ਹਿਰ ਘਰ ਇਸ ਲਈ ਨਹੀਂ ਬਣਾਉਂਦੇ ਹੈਗੇ ਵੀ ਸਾਡਾ ਅੱਡ ਘਰ ਹੋਵੇ। ਅਸੀਂ ਸੱਚੀ ਔਖੇ ਹੁੰਨੇ ਆ ਧੁੰਦ ਚ ਆਉਂਦੇ ਜਾਂਦੇ।
ਤੁਸੀਂ ਨਾ ਭਾਈ ਮੈਨੂੰ ਮੱਤਾਂ ਨਾ ਦਿਓ। ਮੈਂ ਤਾਂ ਹੁਣ ਜਿੱਦ ਕਰ ਲਈ ਵੀ ਮੈਂ ਅੱਡ ਹੋਣਾ, ਹੋ ਕੇ ਰਹੂੰਗੀ ਹਨਾ। ਮੈਂ ਆਪਦਾ ਕੰਮ ਆਪਦੇ ਘਰੇ ਆਪ- ਆਪਦੀ ਮਰਜ਼ੀ ਨਾਲ ਕਰਿਆ ਕਰੂੰਗੀ, ਆਪਦੀ ਮਰਜ਼ੀ ਨਾਲ ਰਹੂੰਗੀ।
ਨਾ ਆ ਘਰ ਕਿਹਦਾ? ਆ ਘਰ ਵੀ ਤੇਰਾ, ਤੈਨੂੰ ਤੋਂ ਕੱਢ ਦੇ ਕੋਈ?
ਤੁਸੀਂ ਤਾਂ ਨਾ ਜੀ ਅੱਜ ਚੁੱਪ ਹੀ ਰਹੋ। ਦੇਖ, ਮੈਂ ਆ ਜਿਹੜਾ ਕੰਮ ਮੈਂ ਕਰਦੀ ਆ ਮੈਨੂੰ ਕਰ ਲੈਣ ਦੇ, ਆਪ ਤਾਂ ਤੁਸੀਂ ਕੁਝ ਕਰਨਾ ਨਹੀਂ ਹੈਗਾ।
ਉਹ ਵੀ ਦੇਖ ਲੈ ਯਾਰ, ਮੈਂ ਤਾਂ ਸਮਝਾ ਕੇ ਦੇਖ ਲਈ ਬਾਈ, ਮੈਂ ਤਾਂ ਨਾ ਆਖੇ ਲੱਗੇ, ਨਾ ਅੱਜ ਲੱਗੇ, ਨਾ ਕੱਲ੍ਹ ਨੂੰ ਲੱਗੇ। ਬਾਕੀ ਤੁਸੀਂ ਦੇਖ ਲਓ ਭਾਈ ਸਮਝਾ ਕੇ, ਅੰਜਲੀ ਦਾ ਠੀਕ ਹੈ, ਨਹੀਂ ਤੇ ਮਰਜ਼ੀ ਭਾਈ, ਮੈਂ ਤਾਂ ਆਪਦਾ ਖੇਤ ਜਾਂਦਾ।
ਭਾਬੀ, ਜੋ ਤੂੰ ਕਰ ਰਹੀ ਹੈ ਨਾ, ਉਹ ਠੀਕ ਨਹੀਂ ਹੈਗਾ, ਬਾਕੀ ਤੇਰੀ ਮਰਜ਼ੀ ਹੈ।
ਅੱਛਾ, ਹੁਣ ਤੂੰ ਦੱਸੇਂਗਾ ਮੈਨੂੰ ਵੀ ਕੀ ਗਲਤ ਹੈ ਕੀ ਸਹੀ ਹੈਗਾ?
ਪਰ ਦੀਦੀ ਪਤਾ ਤਾਂ ਲੱਗੇ ਵੀ ਤੁਹਾਨੂੰ ਤਕਲੀਫ ਕਿਸ ਗੱਲ ਦੀ ਆ।
ਭਈ ਤਕਲੀਫ ਇੱਕ ਹੋਵੇ ਤਾਂ ਦੱਸਾਂ। ਤੁਸੀਂ ਤਾਂ ਤੜਕੀ ਵਗ ਜਾਂਦੇ ਹੋ ਆਪਦੀਆਂ ਚਾਰ ਪਕਾ ਕੇ ਹਨਾ, ਮੈਂ ਰਹਿ ਜਾਂਦੀ ਇਕੱਲੀ ਖਾਪਣ ਨੂੰ ਘਰੇ, ਸਾਰਾ ਦਿਨ ਮੇਰੇ ਕੰਮ ਨਹੀਂ ਨਿਬੜਦੇ ਹੈਗੇ।
ਕਿਉਂ, ਬੇਬੇ ਘਰੇ ਹੀ ਹੁੰਦੇ ਨੇ, ਉਹ ਤੁਹਾਡੇ ਨਾਲ ਸਹਾਰਾ ਨਹੀਂ ਨਿਭਾਉਂਦੇ?
ਭਾਲਦੀ ਐ ਸਾਰੇ, ਉਹਦਾ ਤੜਕੀ ਨਿਕਲ ਜਾਂਦੀ ਐ ਕੌਲੇ ਕੱਛਣ ਤੇ, ਕਦੇ ਕਿਸੇ ਦੇ ਵੜ ਗਈ, ਕਦੇ ਕਿਸੇ ਦੇ ਵੜ ਗਈ। ਹਜੇ ਮੈਨੂੰ ਆ ਕੇ ਬੋਲਦੀ ਐ ਕਿ ਮੇਰੇ ਸਿਰ ਤੇ ਸਿਰ 'ਚ ਮਾਲਸ਼ਾਂ ਕਰਦੇ ਤੇਲ ਦੀਆਂ। ਮੈਂ ਕਿਹਾ ਮੈਥੋਂ ਨਹੀਂ ਹੁੰਦੀਆਂ ਮਾਲਸ਼ਾਂ ਮੂਲਸ਼ਾਂ, ਸਾਰਾ ਦਿਨ ਤਾਂ ਮੈਂ ਕੰਮ ਕਰੀ ਜਾਂਦੀ ਰਹਿਣੀ ਆ। ਨਾ ਬਾਪੂ ਕੁਛ ਕਹਿੰਦਾ ਉਹਨੂੰ।
ਕੋਈ ਨਾ, ਬੇਬੇ ਨੂੰ ਤਾਂ ਮੈਂ ਕਹਿ ਦੂੰਗੀ ਵੀ ਉਹ ਤੁਹਾਡੇ ਨਾਲ ਮਾੜਾ ਮੋਟਾ ਕੰਮ ਕਰਾ ਦਿਆ ਕਰੇ।
ਨਹੀਂ, ਲੋੜ ਨਹੀਂ ਕਿਸੇ ਨੂੰ ਕੁਛ ਕਹਿਣ ਦੀ। ਮੈਂ ਸਾਰਾ ਦਿਨ ਖਪੀ ਜਾਂਦੀ ਰਹਿਣੀ ਆ ਉਹ ਖੇਤ 'ਚ, ਤੇ ਹਿਸਾਬ ਕਿਤਾਬ ਗੋਗੀ ਤੇ ਬਾਪੂ ਫੜ ਲੈਂਦੇ ਨੇਗੇ, ਤੇ ਮੈਂ ਤਾਂ ਆਪਦੀ ਮਰਜ਼ੀ ਨਾਲ ਕੁਛ ਕਰ ਵੀ ਨਹੀਂ ਸਕਦੀ ਹੈਗੀ। ਤੇ ਤੂੰ ਭਾਈ ਕਮਾਉਣੀ ਐ ਚਾਰ ਰੁਪਈਏ ਤੇ ਤੈਨੂੰ ਗੱਲਾਂ ਆਉਂਦੀਆਂ ਨੇਗੀਆਂ।
ਨਹੀਂ ਦੀਦੀ, ਤੁਹਾਨੂੰ ਵਹਿਮ ਹੈ। ਜੇ ਬਾਪੂ ਤੇ ਇਹ ਅ, ਹਿਸਾਬ ਕਰਕੇ ਆਉਂਦੇ ਨੇ ਆੜਤੀਏ ਦਾ, ਤਾਂ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਸਾਰੇ ਪੈਸੇ ਸਾਡੇ ਕੋਲੇ ਹੁੰਦੇ ਆ, ਸਾਰੇ ਪੈਸੇ ਬਾਪੂ ਕੋਲੇ ਹੁੰਦੇ ਆ। ਅਸੀਂ ਕਦੇ ਬਾਪੂ ਤੋਂ ਪੈਸੇ ਨਹੀਂ ਲਏ, ਇਸ ਤਾਂ ਆਪਦੀ ਤਨਖਾਹ ਨਾਲ ਆਪਦਾ ਖਰਚਾ ਕਰ ਦਿਆਂਗੇ।
ਅੱਛਾ, ਵਹਿਮ ਹੈ। ਗੋਗੀ ਨੂੰ ਆਪ ਕਹਿੰਦਾ ਸੁਣਿਆ ਮੈਂ, ਬਾਪੂ ਕਹਿੰਦਾ ਵੀ ਮੈਂ ਤੈਨੂੰ ਪੈਸੇ ਦੇ ਦੂੰਗਾ, ਤੂੰ ਸ਼ਹਿਰ ਘਰ ਦੇਖ ਲੈ ਨਾ।
ਤੇ ਵੀ ਮੈਂ ਤੈਨੂੰ ਸ਼ਹਿ- ਪੈ- ਖੇਤੀ ਵਾਲੇ ਸਾਰੇ ਪੈਸੇ ਦੇ ਦੂੰਗਾ। ਮੈਨੂੰ ਨਾ ਪਾਗਲ ਬਣਾਓ ਭਾਈ, ਮੈਂ ਕਿਸੇ ਦੇ ਮਗਰ ਲੱਗਣ ਵਾਲੀ ਨਹੀਂ ਹੈਗੀ।
ਗਗਨ, ਇਹ ਨਹੀਂ ਸਮਝਦੀ ਹੈਗੀ। ਚੱਲ ਆਪਾਂ ਚੱਲੀਏ, ਆਪਾਂ ਤਾਂ ਬੇਬੇ ਬਾਪੂ ਨਾਲ ਹੀ ਗੱਲ ਕਰਦੇ ਆਂ।
ਆ ਗਏ ਮੈਨੂੰ ਸਮਝਾਉਣ ਵੀ ਮੈਨੂੰ ਮਗਰ ਲਾ ਲਓਗੇ। ਮੈਂ ਜੇ ਅਨਪੜ੍ਹ ਹੈਗੀ, ਇੰਨਾ ਕੁ ਤਾਂ ਜਾਣਦੀ ਵੀ ਹੈਗੀ ਵੀ ਤੁਸੀਂ ਜ਼ਿਆਦਾ ਪੜ੍ਹੇ ਲਿਖੇ ਹੋਗੇ ਵੀ ਸਾਨੂੰ ਐ ਮਗਰ ਲਾ ਲਓਗੇ। ਐ ਮੈਂ ਕਿਸੇ ਦੇ ਕੋਈ ਮਗਰ ਨਹੀਂ ਲੱਗਦੀ ਹੈਗੀ।
ਹਜੇ ਤਿਆਰ ਨਹੀਂ ਹੋਏ ਤੁਸੀਂ? ਘੰਟਾ ਹੋ ਗਿਆ ਲੱਗਿਆ ਨੂੰ।
ਹੋ ਗਿਆ।
ਪੱਗ ਹੀ ਠੀਕ ਆਉਂਦੀ ਤੁਹਾਡੀ। ਮੈਂ ਵੀ ਹੁਣ ਚਲੋ ਛੇਤੀ ਚੱਲੀਏ।
ਪੱਗ ਹੀ ਬੰਨਣੀ ਸੀ ਯਾਰ ਮੈਂ ਤਾਂ।
ਚਲੋ ਚਲੋ ਜਲਦੀ, ਲੇਟ ਹੋ ਜਾਂਗੇ। ਅੱਜ ਤਾਂ ਦੀਦੀ ਨੇ ਵੀ ਨਹੀਂ ਰੋਟੀ ਬੰਨੀ ਹੈਗੀ, ਮੈਂ ਆਪ ਬੰਨਣੀ ਹੈਗੀ, ਲੇਟ ਹੋ ਜਾਂਗੇ।
ਚੱਲ ਚੱਲ। ਰੋਟੀ ਬੰਨੀ ਨਹੀਂ ਅੱਜ ਭਾਬੀ ਨੇ?
ਉਹ ਕਿੱਥੇ ਬਣਦੀ ਆ, ਉਹ ਤਾਂ ਔਖੀ ਹੋਈ ਪਈ ਆ ਕੱਲ ਦੀ, ਉਹ ਨਹੀਂ ਕਰਦੀ ਕੁਛ ਹੁਣ, ਉਹ ਤਾਂ ਕਹਿੰਦੀ ਮੈਂ ਤਾਂ ਅੱਡ ਹੋ ਗਈ।
ਚੱਲ ਲੇਟ ਹੋ ਗਏ ਯਾਰ ਆਪਾਂ ਤਾਂ।
ਚੱਲ ਜਲਦੀ ਚਲੋ।
ਅੱਜ ਲੱਗਦੀ ਹੈ ਨਾ ਮੈਂ ਘਰ ਦੀ ਮਾਲਕਣ। ਸਾਰਾ ਕੰਮ ਦਸ ਵਜੇ ਨੂੰ ਕੰਮ ਨਿਬੇੜ ਕੇ ਵਿਹਲੀ ਹੋ ਗਈ ਤੇ ਸਾਰਾ ਦਿਨ ਖਪੀ ਜਾਂਦੀ ਰਹਿੰਦੀ ਸੀ, ਲੰਗਰ ਪਕਾਈ ਜਾਂਦੀ ਰਹਿੰਦੀ ਸਾਰੇ ਟੱਬਰ ਦੇ। ਸਾਰਾ ਦਿਨ ਕੰਮ ਹੀ ਨੀ ਨਿਬੜਦੇ ਸੀਗੇ। ਆ, ਕਦੇ ਚਾਹ ਬਣਾ ਲਾ, ਕਦੇ ਰੋਟੀ ਪਕਾ ਲਾ, ਕਦੇ ਕੋਈ ਕੰਮ ਕਰ ਲਾ, ਕਦੇ ਕੋਈ ਕੰਮ ਕਰ ਲਾ। ਤੇ ਅੱਜ ਵਧੀਆ ਆਰਾਮ ਕਰੂੰਗੀ ਸਾਰਾ ਦਿਨ ਵਿਹਲੀ ਰਹਿ ਕੇ।
ਮੈਂ ਤਾਂ ਸੋਚਿਆ ਸੀ ਵੀ ਜਵਾਕਾਂ ਦਾ ਕੁਛ ਨਾ ਕੁਛ ਬਣ ਜਾਊਗਾ, ਇਹਨਾਂ ਨੇ ਕੀ ਤੋਂ ਕੀ ਕਰਤਾ, ਲੋਕ ਵੀ ਹੱਸਦੇ ਨੇ।
ਲੈ ਚਾਹ ਪੀ ਲਓ ਉੱਠ ਕੇ। ਤੁਸੀਂ ਨਾ ਫਿਕਰ ਨਾ ਕਰੋ, ਮੈਂ ਆਪਣੀ ਰਾਣੀ ਨੂੰ ਫੋਨ ਲਾਇਆ ਹੈਗਾ, ਉਹਨੂੰ ਮੈਂ ਸਾਰੀ ਗੱਲ ਦੱਸਤੀ, ਉਹਨੇ ਇੱਕ ਸਕੀਮ ਦੱਸੀ ਹੈ, ਫੇਰ ਇਹਨਾਂ ਦੀ ਅਕਲ ਟਿਕਾਣੇ ਆ ਜੂ ਚਾਰਾਂ ਦੀ।
ਸਕੀਮ ਕਿਹੜੀ? ਮੈਨੂੰ ਵੀ ਦੱਸ ਸਕੀਮ ਕਿਹੜੀ ਲਾਈ ਹੈ?
ਉਹ ਕਹਿੰਦੀ ਨਾ ਮੈਂ ਅੱਜ ਸ਼ਾਮ ਨੂੰ ਆਉਂਗੀ, ਕਹਿੰਦੀ ਮੈਂ ਦੱਸੂਗੀ ਕਿਵੇਂ ਹਿੱਸੇ ਪੈਂਦੇ ਹੁੰਦੇ ਨੇ, ਪਰ ਤੁਸੀਂ ਫਿਕਰ ਨਾ ਕਰੋ।
ਅੱਛਾ, ਰਾਣੀ ਆਊਗੀ ਅੱਜ, ਆ ਕੇ ਦੱਸ ਫਿਰ ਉਹ ਕੀ ਕਰੂਗੀ? ਤੂੰ ਜਵਾਕੜੀ ਨੂੰ ਕਿਉਂ ਟੈਨਸ਼ਨ ਦੇਣੀ ਸੀ, ਗਰਮੀ ਚ ਆਊਗੀ ਉਹ।
ਲੈ ਟੈਨਸ਼ਨ ਵਾਲੀ ਕੀ ਗੱਲ ਹੈ, ਉਹ ਵੀ ਤਾਂ ਘਰ ਦੀ ਕੁੜੀ ਹੈਗੀ। ਪਰ ਮੈਂ ਕਹਿੰਦੀ ਹਾਂ ਜੇ ਤੁਸੀਂ ਚਾਹ ਪੀ ਲਓ, ਜੇ ਤੁਸੀਂ ਰੋਟੀ ਖਾਣੀ ਹੋਈ ਨਾ ਮੈਨੂੰ ਦੱਸ ਦਿਓ, ਮੈਂ ਤਾਜ਼ੀਆਂ ਪਕਾ ਕੇ ਦੇ ਦੂੰਗੀ।
ਲੈ ਅੱਜ ਸਾਰਾ ਘਰ ਕਿਵੇਂ ਵਧੀਆ ਵਧੀਆ ਲੱਗੀ ਜਾਂਦਾਗਾ। ਤੇ ਵਧੀਆ ਕਰਿਆ ਮੈਂ ਅੱਡ ਹੋਣ ਦਾ ਫੈਸਲਾ ਲੈ ਲਿਆ, ਤੇ ਨਾਲੇ ਹੁਣ ਟਾਈਮ ਨਾਲ ਕੰਮ ਨਿਬੜਿਆ ਕਰੂ। ਐਵੇਂ ਹੀ ਸਾਰੇ ਟੱਬਰ ਦਾ ਲੰਗਰ ਪਕਾਈ ਜਾਂਦੀ ਸੀ ਸਾਰਾ ਦਿਨ, ਕਦੇ ਚਾਹ ਬਣਾ ਦੇ, ਕਦੇ ਰੋਟੀਆਂ ਪਕਾ ਦੇ, ਸਾਰਾ ਦਿਨ ਨੀ ਲੋਟ ਆਉਂਦੇ ਸੀ। ਅੱਜ ਮੈਂ ਇਕੱਲੀ ਘਰੇ ਰਹੂੰਗੀ, ਵਧੀਆ ਆਪਦਾ ਕੰਮ ਨਿਬੜ ਕੇ ਟਾਈਮ ਨਾਲ ਟਾਈਮ ਨਾਲ ਆਰਾਮ ਕਰ ਲਿਆ ਕਰੂੰਗੀ। ਚੱਲ ਬੁੜਾ ਬੁੜੀ ਵੀ ਮਗਰੋਂ ਲਹੇ ਪਰਾਂ।
ਤੂੰ ਕਿਵੇਂ ਰਾਮਾ ਤਿਆਰ ਹੋਈ ਬੈਠੀ, ਜਾਣੀ ਕਿਤੇ?
ਜਾਣਾ ਕਿੱਥੇ ਜੀ, ਅੱਜ ਕੰਮ ਟਾਈਮ ਨਾਲ ਨਿਬੜ ਗਿਆ, ਵਧੀਆ ਹੁਣ ਵਿਹਲੀ ਰਿਹਾ ਕਰੂੰਗੀ ਤੇ ਸਾਰੇ ਕੰਮ ਨਿਮੇੜ ਤੇ ਵਿਹਲੀ ਹੈਗੀ। ਅੱਜ ਤਾਂ ਮੈਨੂੰ ਚਾਅ ਚੜਿਆ ਪਿਆ ਵੀ ਆਪਾਂ ਵਧੀਆ ਆਪਣਾ ਆਪਦਾ ਘਰ ਬਣ ਗਿਆ, ਤੇ ਮੈਂ ਤਾਂ ਚਾਅ ਹੀ ਨਹੀਂ ਚੱਕਿਆ ਜਾਂਦਾ।
ਤੈਨੂੰ ਕਦਾ ਚਾ ਚੜ ਗਿਆ, ਜਾਂ ਚਾਹ ਬਣਾ ਕੇ ਲਿਆ।
ਇੱਕ ਤਾਂ ਥੋੜੀ ਚਾਹ ਨੇ ਖਾ ਲਈ ਮੈਂ ਸਾਰਾ ਦਿਨ, ਬਣਾ ਦੋ ਇਹਨਾਂ ਨੂੰ ਸਾਰਾ ਦਿਨ ਚਾਹ। ਹੁਣ ਤਾਂ ਮੈਂ ਤਿਆਰ ਹੋ ਕੇ ਬੈਠੀ ਹਾਂ, ਹੁਣ ਫੇਰ ਵੜ ਜਾ ਰਸੋਈ 'ਚ।
ਕਿਉਂ ਤਿਆਰ ਹੋਣ ਤੋਂ ਡਿਊਟੀ ਤੇ ਜਾਣਾਗਾ?
ਤੂੰ ਕਹਿਤਾ ਡਿਊਟੀ ਵਾਲੀਆਂ ਮੇਰੀ ਕੀ ਰੀਸ ਕਰਨੀ ਆ? ਮੈਂ ਤਾਂ ਤੜਕੀ ਵਿਹਲੀ ਹੋ ਕੇ ਆਪਦੇ ਕੱਪੜੇ ਸਿਆਂ ਕਰੂੰਗੀ, ਬੁਟੀਕ ਖੋਲੂੰਗੀ, ਮੈਂ ਤਾਂ ਪੈਸੇ ਹੀ ਪੈਸੇ ਕਰ ਦੂੰ।
ਚਾਹ ਬਣਾ ਲਿਆ, ਖੋਲੇਂਗੀ ਤੂੰ ਬੁਟੀਕ?
ਬਣਾਉਣੀ ਐ, ਇੱਕਾ ਥੋੜੀ ਚਾਹ ਨੇ ਖਾ ਲਈ ਮੈਂ ਸਾਰਾ ਦਿਨ, ਬਣਾ ਦੋ ਇਹਨਾਂ ਨੂੰ ਚਾਹ।
ਹਾਏ ਹਾਏ। ਹੋ ਹੋ।
ਆ ਗਿਆ ਪੁੱਤ?
ਹਾਂ ਬੇਬੇ, ਆ ਗਿਆ। ਮੈਂ ਇਹ ਕਹਿੰਦਾ ਸੀਗਾ, ਤੁਸੀਂ ਮੇਰੇ ਨਾਲ ਉਧਰ ਹੀ ਚੱਲੋ, ਮੇਰਾ ਉਧਰ ਜੀ ਨਹੀਂ ਲੱਗਦਾ।
ਅਸੀਂ ਉੱਧਰ ਜਾ ਕੇ ਕੀ ਕਰਨਾ ਹੈ? ਸਾਡਾ ਹਿੱਸਾ ਤਾਂ ਇੱਧਰ ਹੀ ਹੈਗਾ, ਇੱਧਰ ਹੀ ਰਹਾਂਗੇ ਅਸੀਂ ਤਾਂ।
ਨਹੀਂ ਬੇਬੇ, ਬਾਪੂ ਤੁਸੀਂ ਮੇਰੇ ਨਾਲ ਚੱਲੋ।
ਨਾ ਗੋਗੀ, ਹੁਣ ਤੂੰ ਇੱਧਰ ਕਿੱਧਰ ਲਈ ਆਉਣਾ ਇਹਨਾਂ ਨੂੰ? ਆ ਹੁਣ ਆਪਦੇ ਹਿੱਸੇ 'ਚ ਰਹਿਣ, ਉਦੋਂ ਤਾਂ ਬੜੇ ਹਿੱਸੇ ਪਾਏ ਸੀ ਇਹਨਾਂ ਨੇ ਘਰ ਦੇ।
ਅੱਛਾ, ਹੁਣ ਰਮਨ ਤੂੰ ਦੱਸੇਂਗੀ ਵੀ ਕਿਸੇ ਦਾ ਕਿੱਥੇ ਰਹੂਗਾ ਤੇ ਕਿੰਨੇ ਹਿੱਸੇ ਪੈਣਗੇ।
ਦੀਦੀ, ਤੁਸੀਂ ਬਿਨਾਂ ਦੱਸੀ ਆ ਗਏ।
ਮੈਂ ਬਿਨਾਂ ਦੱਸੇ ਨਹੀਂ ਆਈ, ਮੈਨੂੰ ਦੱਸਿਆ ਕਿਸੇ ਨੇ ਵੀ ਘਰ ਜ਼ਮੀਨ ਦੇ ਸਾ- ਸਾਰੇ ਹਿੱਸੇ ਪੈ ਰਹੇ ਨੇ। ਮੈਂ ਆਖਿਆ ਵੀ ਮੈਂ ਵੀ ਆਪਦਾ ਹਿੱਸਾ ਲੈ ਕੇ ਆਵਾਂ।
ਤੇਰਾ ਕਾਹਦਾ ਹਿੱਸਾ ਦੀਦੀ? ਕੁੜੀ ਕੁੜੀਆਂ ਦੇ ਵੀ ਕਿਤੇ ਹਿੱਸੇ ਹੁੰਦੇ ਨੇ?
ਕਿਉਂ, ਮੈਂ ਜੰਮੀ ਨਹੀਂ ਇੱਥੇ? ਜਿਵੇਂ ਗੋਗੀ ਤੇ ਵਿਕਰ ਦਾ ਹਿੱਸਾ, ਉਵੇਂ ਮੇਰਾ ਵੀ ਹਿੱਸਾ ਹੈ। ਮੈਂ ਵੀ ਆਪਦਾ ਹਿੱਸਾ ਲੈਣ ਆਈ ਆਂ।
ਪੁੱਤ, ਤੇਰਾ ਕਾਹਦਾ ਹਿੱਸਾ? ਕੁੜੀਆਂ ਦਾ ਵੀ ਕੋਈ ਹਿੱਸਾ ਹੁੰਦਾ ਹੈ?
ਤੁਸੀਂ ਚੁੱਪ ਕਰੋ, ਹੁਣ ਹੈਗਾ ਇਹਦਾ ਹਿੱਸਾ ਸਾਰੇ ਕਾਸੇ 'ਚ।
ਤੇਰਾ ਕਾਹਦਾ ਹਿੱਸਾ ਦੀਦੀ? ਤੇਰੇ ਵਿਆਹ ਤੇ ਇੰਨੇ ਪੈਸੇ ਲਾਏ, ਤੇਰੇ ਵਿਆਹ ਤੋਂ ਲੈ ਕੇ ਹੁਣ ਤੱਕ ਕੀ ਨਹੀਂ ਦਿੱਤਾ ਤੈਨੂੰ ਹੈ? ਤੇਰੀ ਕੁੜੀ ਦੀ ਨਾਨਕ ਸ਼ੱਕ ਅਸੀਂ ਭਰੀ, ਸਾਰਾ ਕੁਝ ਤਾਂ ਕਰੀ ਜਾਂਦੇ ਆ, ਹੁਣ ਕਾਹਦੇ ਹਿੱਸੇ ਰਹਿ ਗਏ?
ਹਿੱਸਾ ਤਾਂ ਤੁਹਾਨੂੰ ਦੇਣਾ ਹੀ ਪਊ, ਭਾਵੇਂ ਹੱਸ ਕੇ ਦੇ ਦਿਓ ਭਾਵੇਂ ਰੋ ਕੇ ਦੇ ਦਿਓ, ਹਿੱਸਾ ਤਾਂ ਮੈਂ ਲੈ ਕੇ ਜਾਊਂਗੀ ਜਾਊਂਗੀ।
ਸਤਿ ਸ਼੍ਰੀ ਅਕਾਲ ਦੀਦੀ, ਕਿਵੇਂ ਠੀਕ ਹੋ? ਤੁਸੀਂ ਬਿਨਾਂ ਦੱਸੀ ਆ ਗਏ, ਕੋਈ ਫੋਨ ਵੀ ਨਹੀਂ ਕੀਤਾ।
ਸਤਿ ਸ੍ਰੀ ਅਕਾਲ ਭਾਈ, ਮੈਂ ਆਖਿਆ ਵੀ ਮੈਂ ਵੀ ਹਿੱਸਾ ਲਿਆ ਵਾਂ, ਤੁਸੀਂ ਹਿੱਸੇ ਪਾ ਲਏ ਘਰ ਦੇ ਸਾਰਿਆਂ ਨੇ।
ਅੱਛਾ, ਬੇਬੇ ਨੇ ਸੱਦੀ ਐ, ਸਾਡੇ ਖਾਣ ਪੀਣ ਚ ਲੱਤ ਮਾਰ ਕੇ ਤੇਰੇ ਢਿੱਡ ਨਹੀਂ ਭਰਿਆ ਸੀਗਾ, ਹੁਣ ਧੀ ਵੀ ਸੱਦ ਲਈ ਗਾਲ ਗੂਠਾ ਦੇਣ ਨੂੰ।
ਨਾ ਭਾਬੀ, ਤੂੰ ਬੋਲਦੀ ਕਿਵੇਂ ਐ? ਤੂੰ ਆਪਦਾ ਮੂੰਹ ਸੰਭਾਲ ਕੇ ਬੋਲ, ਮਾਂ ਐ ਤੇਰੀ, ਸੱਸ ਐ ਇਹ ਤੇਰੀ। ਮੇਰੇ ਕੋਲ ਜ਼ਿਆਦਾ ਟਾਈਮ ਨਹੀਂ ਹੈਗਾ, ਮੈਂ ਵੀ ਸਵੇਰੇ ਜਾਣਾਗਾ। ਆਪਦਾ ਹਿਸਾਬ ਕਿਤਾਬ ਕਰਕੇ ਮੇਰਾ ਹਿੱਸਾ ਦੇ ਦਿਓ ਮੈਨੂੰ, ਮੈਂ ਤੜਕੇ ਜਾਣਾ ਸੁਨੇਹਾ।
ਦੀਦੀ, ਉਹ ਤਾਂ ਤੁਹਾਡੀ ਮਰਜ਼ੀ ਹੈ, ਪਰ ਇਹ ਗੱਲ ਠੀਕ ਨਹੀਂ ਜਿਵੇਂ ਭੂਆ ਕਹਿੰਦੇ ਆ।
ਤੂੰ ਕਹਿਣਾ ਕੀ ਚਾਹੁੰਦੀ ਐ, ਸਾਫ਼-ਸਾਫ਼ ਦੱਸ।
ਸਾਫ਼ ਸਾਫ਼ ਮੈਂ ਕਹਿੰਦੀ ਆ, ਆਪਣੇ ਕਿਹੜਾ ਬਾਹਲੀ ਜ਼ਮੀਨ ਆ, ਵੀਹ ਤਾਂ ਕਿੱਲੇ ਨੇ, ਜੇ ਚਾਰ ਹਿੱਸੇ ਪੈ ਗਏ ਪੰਜ ਪੰਜ ਰਹਿ ਜੂ ਆਪਣੇ ਕੋਲੇ, ਕੀ ਰਹਿ ਜੂਗਾ?
ਹੁਣ ਕੀ ਕਰਾਂ ਫਿਰ? ਹੁਣ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦਾ, ਹੁਣ ਤਾਂ ਕੁੜੀ ਵੀ ਆ ਕੇ ਸਿਰ ਤੇ ਬਹਿ ਗਈ। ਗੱਲ ਤਾਂ ਤੇਰੀ ਵੀ ਠੀਕ ਆ।
ਇਹੀ ਤਾਂ ਮੈਂ ਕਹਿੰਦੀ ਆ, ਤੁਸੀਂ ਤਾਂ ਮੇਰੀ ਗੱਲ ਨਹੀਂ ਸੁਣਦੇ। ਤੁਹਾਨੂੰ ਆਹੀ ਤਕਲੀਫ ਹੈ ਵੀ ਤੁਹਾਨੂੰ ਸਾਰਾ ਦਿਨ ਘਰੇ ਕੰਮ ਕਰਨਾ ਪੈਂਦਾ। ਮੈਂ ਨਾ ਇਹਨਾਂ ਨੂੰ ਕਹਿ ਕੇ ਤੁਹਾਡੇ ਮੂਹਰੇ ਝਾੜੂ ਪੋਚੇ ਵਾਲੀ ਲਗਵਾ ਦੂੰਗੀ, ਉਹ ਝਾੜੂ ਪੋਚੇ ਕਰ ਦਿਆ ਕਰੂ। ਮਸ਼ੀਨ ਆਪਾਂ ਦੂਜੀ ਲਿਆਵਾਂਗੇ ਜਿਹਨੂੰ ਫੁੱਲੀ ਮਸ਼ੀਨ ਕਹਿੰਦੇ ਆ, ਉਹ ਆਪ ਹੀ ਧੋ ਸੁਕਾ ਦਿਆ ਕਰੂਗੀ ਕੱਪੜੇ, ਕੱਲਾ ਰੋਟੀ ਟੁੱਕੀ ਰਹਿ ਜਾਊਗਾ। ਬਾਕੀ ਤੁਹਾਨੂੰ ਆਹ ਤਕਲੀਫ ਹੈ ਵੀ ਅਸੀਂ ਸ਼ਹਿਰ ਘਰ ਕਿਉਂ ਖਰੀਦਦੇ ਹਾਂ, ਵੀ ਸਾਡਾ ਤਾਂ ਅੱਡ ਘਰ ਬਣ ਜੂ। ਅਸੀਂ ਨਹੀਂ ਲੈਂਦੇ ਘਰ, ਅਸੀਂ ਕਿਰਾਏ ਤੇ ਰਹਿ ਲਾਂਗੇ। ਸਾਨੂੰ ਸਿਆਲ ਸਿਆਲ ਦੇ ਹੀ ਔਖਾ ਹੁੰਦਾ ਵੀ ਧੁੰਦ ਵਾਲੀ ਪੈਂਦੀ ਹੈ ਜਾਣਾ ਆਉਂਦਾ। ਅਸੀਂ ਨਹੀਂ ਘਰ ਲੈਂਦੇ ਹੈਗੇ। ਤੁਸੀਂ ਬਸ ਆਹ ਵੰਡ ਵਡਾਈ ਰਹੋ, ਨਹੀਂ ਤਾਂ ਆਪਣੇ ਪੱਲੇ ਕੱਖ ਨਹੀਂ ਰਹਿਣਾ।
ਗੱਲ ਤਾਂ ਤੇਰੀ ਗਗਨ ਠੀਕ ਆ, ਪਰ ਹੁਣ ਕੀ ਕਰਾਂ? ਆ ਕੁੜੀ ਬਹਿ ਗਈ ਜਿਹੜੀ ਸਿਰ ਤੇ ਆ ਕੇ, ਇਹਦਾ ਕੀ ਪਤਾ ਮੰਨੂਗੀ ਕਿ ਨਾ। ਜੇ ਨਾ ਮੰਨੀ, ਇਹਦਾ ਕੀ ਪਤਾ ਹੋਰ ਬੱਤੀਆਂ ਦੇ ਕੇ ਹੋਰ ਚੱਕ ਜੇ ਇਹਨਾਂ ਨੂੰ ਵੀ ਵੰਡੋ ਵੰਡੋ, ਮੈਨੂੰ ਵੀ ਮੇਰਾ ਹਿੱਸਾ ਦਿਓ। ਆਪਾਂ ਕੀ ਕਰਾਂਗੇ ਫਿਰ?
ਤੁਸੀਂ ਐਂ ਕਰੋ, ਤੁਸੀਂ ਬੇਬੇ ਬਾਪੂ ਨੂੰ ਜਾ ਕੇ ਕਹੋ ਵੀ ਮੈਂ ਤਾਂ ਕੋਈ ਵੰਡ ਵੰਡਾਈ ਨਹੀਂ ਕਰਨੀ, ਮੇਰੇ ਤੋਂ ਤਾਂ ਗਲਤੀ ਹੋ ਗਈ, ਮੈਨੂੰ ਤਾਂ ਗੁੱਸਾ ਚੜ ਗਿਆ ਸੀ, ਮੇਰੇ ਤਾਂ ਬੀਪੀ ਵੱਧ ਗਿਆ ਸੀ। ਠੀਕ ਹੈ, ਮੈਂ ਕਹਿ ਦੂੰ ਵੀ ਅਸੀਂ ਕੋਈ ਸ਼ਹਿਰ ਘਰ ਨਹੀਂ ਲੈਣਾ, ਅਸੀਂ ਤਾਂ ਜਿੰਨਾ ਚਿਰ ਸਾਨੂੰ ਔਖਾ ਹੋਇਆ ਕਰੂ ਇਸ ਦਾ ਕਿਰਾਏ ਤੇ ਲੈ ਲਿਆ ਕਰਾਂਗੇ।
ਹਾਂ ਠੀਕ ਹੈ, ਚੱਲ।
ਚਲੋ ਚੱਲ।
ਮੈਂ ਵੀ ਭੈਣ ਨੂੰ ਤੂੰ ਦਿੱਤਾ ਹੈਗਾ।
ਹੈ ਭੈਣੇ, ਹੁਣ ਤੂੰ ਸੱਚੀ ਹਿੱਸਾ ਲੈ ਕੇ ਜਾਏਂਗੀ ਆਪਦਾ?
ਤੂੰ ਚੁੱਪ ਕਰ ਜਾ ਵੀਰੇ। ਦੋਨੇ ਦਰਾਣੀ ਜਠਾਣੀ ਨਾ ਰਸੋਈ 'ਚ ਮੀਟਿੰਗ ਕਰੀ ਜਾਂਦੀਆਂ ਸੀ, ਮੈਂ ਸਾਰੀ ਸੁਣ ਲਈ ਗੱਲ। ਉਰੇ ਆਉਂਦੀ ਹੈ ਹੁਣ, ਤਿਆਰ ਹੋ ਜਾਓ ਸਾਰੇ।
ਆਜੋ ਸਾਰੇ ਰੋਟੀ ਖਾ ਲਓ, ਰੋਟੀ ਬਣ ਗਈ।
ਆ ਜਾਓ ਬੇਬੇ ਬਾਪੂ, ਰੋਟੀ ਖਾ ਲਓ। ਮੇਰੇ ਤਾਂ ਨਾ ਉਹਦੇ ਪਤਾ ਨਹੀਂ ਦਿਮਾਗ ਨੂੰ ਕੀ ਹੋ ਗਿਆ, ਮੈਥੋਂ ਤਾਂ ਤੁਹਾਨੂੰ ਬਾਹਲਾ ਕੁਛ ਬੋਲਿਆ ਗਿਆ, ਮੇਰੇ ਤਾਂ ਨਾ ਬੀਪੀ ਵੱਧ ਜਾਂਦਾਗਾ ਤੇ ਮੈਥੋਂ ਬਾਹਲਾ ਕੁਛ ਕਿਹਾ ਗਿਆ ਤੁਹਾਨੂੰ। ਆ ਜਾਓ, ਰੋਟੀ ਬਣੀ ਪਈ ਹੈ, ਰੋਟੀ ਖਾ ਲਓ।
ਨਾਲੇ ਸਿਆਣੇ ਕਹਿੰਦੇ ਨੇ ਵੀ ਸਾਂਝੇ ਘਰ 'ਚ ਬਰਕਤ ਹੁੰਦੀ ਹੈ। ਨਾਲੇ ਬਾਪੂ ਜੀ ਅਸੀਂ ਨਹੀਂ ਸ਼ਹਿਰ ਘਰ ਲੈਣਾ ਹੈਗਾ, ਆਹ ਘਰ ਹੈ ਤਾਂ ਹੈਗਾ, ਚਲ ਆਪਾਂ ਨੂੰ ਔਖਾ ਹੁੰਦਾਗਾ, ਆਪਾਂ ਸ- ਅਹ ਸਰਦੀਆਂ 'ਚ ਨਾ ਕਿਰਾਏ ਤੇ ਘਰ ਲੈ ਲਿਆ ਕਰਾਂਗੇ।
ਠੀਕ ਹੈ ਭਾਈ, ਸ਼ਾਬਾਸ਼ ਏ ਤੁਹਾਡੇ।
ਠੀਕ ਕਿਵੇਂ ਆ ਬਾਪੂ ਜੀ? ਮੈਂ ਆਪਦਾ ਹਿੱਸਾ ਲੈਣ ਆਈ ਆ, ਮੈਨੂੰ ਤਾਂ ਮੇਰਾ ਹਿੱਸਾ ਦਿਓ।
ਨਾ ਦੀਦੀ, ਪੇਕੇ ਸਾਰੀ ਉਮਰ ਵਰਤਣ ਨੂੰ ਹੁੰਦੇ ਨੇ, ਭੈਣ ਭਾਈਆਂ ਨਾਲ ਹੀ ਸਕੀਰੀ ਹੁੰਦੀ ਹੈਗੀ। ਤੂੰ ਹੁਣ ਆਪਦੇ ਭਾਈਆਂ ਦਾ, ਭੈਣ ਭਾਈਆਂ ਦਾ ਹੱਕ ਖੋਵੇਂਗੀ?
ਅੱਛਾ, ਹੁਣ ਤੂੰ ਬਾਹਲੀ ਸਿਆਣੀ ਹੋ ਗਈ, ਹੁਣ ਤੈਨੂੰ ਹੱਕਾਂ ਦਾ ਪਤਾ ਲੱਗਣ ਲੱਗ ਗਿਆ। ਤੇ ਜਦੋਂ ਮੇਰੇ ਬਾਪੂ ਨੂੰ ਤੇ ਮੇਰੀ ਬੇਬੇ ਨੂੰ ਐ ਬੋਲਦੀ ਹੁੰਦੀ ਸੀ ਤੇ ਉਦੋਂ ਨਹੀਂ ਤੈਨੂੰ ਪਤਾ ਸੀ ਕਿ ਇਹ ਮਾਂ ਪਿਓ ਨੇ ਇਹਨਾਂ ਦਾ ਜ਼ਮੀਨ ਤੇ ਤੇ ਆਪਦੇ ਪੁੱਤਾਂ ਤੇ ਹੱਕ ਨਹੀਂ ਸੀ? ਉਦੋਂ ਤੂੰ ਮਿੰਟਾਂ ਦੇ ਵਿੱਚ ਹੱਕ ਖਤਮ ਕਰਤੇ, ਹੁਣ ਤੂੰ ਹੱਕਾਂ ਦੀ ਗੱਲ ਕਰਦੀ ਆ, ਹੁਣ ਤੈਨੂੰ ਜ਼ਿਆਦਾ ਨਹੀਂ ਪਤਾ ਲੱਗ ਗਿਆ ਮੇਰੇ ਆਈ ਤੋਂ?
ਕੋਈ ਨਾ ਦੀਦੀ, ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਹਿੱਸਾ ਲੈ ਜਾਣਾ ਤੁਸੀਂ ਲੈ ਜਾਓ, ਪਰ ਬਾਪੂ ਤੇ ਬੇਬੇ ਅੱਡ ਨਹੀਂ ਰਹਿਣਗੇ। ਜਾਂ ਤਾਂ ਉਹ ਇੱਥੇ ਇਹਨਾਂ ਨਾਲ ਰਹਿਣਗੇ ਜਾਂ ਫਿਰ ਸਾਡੇ ਨਾਲ ਸਹਿਰ ਰਹਿਣਗੇ।
ਨਹੀਂ ਭਾਬੀ, ਮੈਂ ਹਿੱਸਾ ਲੈਣ ਨਹੀਂ ਆਈ, ਮੈਂ ਤਾਂ ਕਿਸੇ ਦੀ ਅਕਲ ਟਿਕਾਣੇ ਲਾਉਣ ਆਈ ਸੀ। ਮੈਨੂੰ ਲੱਗਦੀ ਹੈ ਆ ਗਈ ਅਕਲ ਟਿਕਾਣੇ ਦੀ। ਭਾਈ ਮੁੰਡਿਓ, ਗੱਲ ਸੁਣ ਲਓ ਮੇਰੀ ਦੋਨੇ ਜਾਣੇ। ਜੇ ਤਾਂ ਤੁਸੀਂ ਰਹਿਣਾ ਇਕੱਠੇ, ਫਿਰ ਤਾਂ ਮੈਨੂੰ ਕਿਸੇ ਹਿੱਸੇ ਦੀ ਲੋੜ ਨਹੀਂ, ਮੈਂ ਕੋਈ ਹਿੱਸਾ ਲੈਣ ਨਹੀਂ ਤੁਹਾਡੇ ਕੋਲੇ ਆਈ। ਜੇ ਮੇਰੇ ਮਾਪੇ ਨੂੰ ਵਧੀਆ ਸੰਭਾਲੋਗੇ, ਵਧੀਆ ਰੱਖੋਗੇ, ਇਕੱਠੇ ਰਹੋਗੇ, ਮੈਨੂੰ ਤੁਹਾਡੀ ਕਿਸੇ ਚੀਜ਼ ਦੀ ਲੋੜ ਨਹੀਂ, ਮੈਨੂੰ ਤੁਹਾਡੇ ਪਿਆਰ ਦੀ ਲੋੜ ਹੈ। ਹੁਣ ਭਾਈ ਇਹ ਤੁਹਾਡਾ ਫੈਸਲਾ, ਮੈਨੂੰ ਹਿੱਸਾ ਦੇਣਾ ਜਾਂ ਤੁਸੀਂ ਸਾਰੇ ਪਰਿਵਾਰ ਨੇ ਇੱਕ ਮਿੱਕ ਹੋ ਕੇ ਰਹਿਣਾ। ਕਿਉਂ ਭਾਈ ਗਗਨ?
ਨਹੀਂ ਜੀ, ਸਾਰੇ ਇਕੱਠੇ ਹੀ ਰਹਾਂਗੇ, ਕੋਈ ਨਹੀਂ ਅੱਡ ਹੁੰਦਾ ਹੈਗਾ।
ਚਲੋ ਫਿਰ ਰੋਟੀ ਰੋਟੀ ਖਾਈਏ। ਕੀ ਬਣਾਇਆ ਭਾਬੀ ਮੇਰੇ ਵਾਸਤੇ?
ਦੀਦੀ ਨਾ ਤਾਂ ਗੋਭੀ ਤੜਕੇ ਤੇਰੇ ਵਾਸਤੇ, ਆ ਜਾ ਖਾ ਲਾ, ਨਾਲੇ ਦੁੱਧ ਸੇਵੀਆਂ ਪਾਈਆਂ, ਜੇ ਕਹੇ ਤਾਂ ਆਨਲਾਈਨ ਪੀਜ਼ਾ ਮੰਗਾ ਦਿੰਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਪਹਿਲੀ ਵੀਡੀਓ ਨੂੰ ਬਹੁਤ-ਬਹੁਤ ਪਿਆਰ ਦਿੱਤਾ ਜੀ, ਸਾਰਿਆਂ ਦਾ ਧੰਨਵਾਦ। ਤੇ ਇਹ ਪਹਿ- ਸਾਡੀ ਪਹਿਲੀ ਵੀਡੀਓ ਦਾ ਦੂਸਰਾ ਪਾਰਟ ਹੈ ਜੀ। ਇਸ ਨੂੰ ਇਹਨੂੰ ਵੀ ਉਨੀ ਸਪੋਰਟ ਕਰਿਓ ਤੇ ਉਨੀ ਕਮੈਂਟ ਕਰਿਓ ਤੇ ਲਾਈਕ ਕਰਿਓ ਤੇ ਸ਼ੇਅਰ ਕਰਿਓ।
ਤੇ ਹੁਣ ਹੈ ਜੀ ਕਮੈਂਟਾਂ ਦੀ ਵਾਰੀ। ਜਿਨ੍ਹਾਂ ਨੇ ਸਾਡੀ ਪਹਿਲੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ, ਉਹਨਾਂ ਦੇ ਨਾਂ ਨੇ ਜਿਹੜੇ ਉਹ ਇਸ ਪ੍ਰਕਾਰ ਨੇ: ਪਰਮਜੀਤ ਦੋਇਲ, ਬਲਦੇਵ ਸਿੰਘ, ਗੁਰਵਿੰਦਰ ਸਿੰਘ, ਗੁਰਜੀਤ ਸਿੰਘ ਜੈਲਦਾਰ, ਹਰਮਨਦੀਪ ਸਿੱਧੂ, ਬਿੰਦਰ ਸਿੰਘ ਸਿੱਧੂ, ਹਰਨੈਬ ਰਾਮ ਉੱਡਤ, ਜਸ਼ਨਦੀਪ ਤਲਬਣ ਜਲੰਧਰ, ਸੁਖਮਨ ਕੌਰ ਬਰਨਾਲਾ, ਦਾਨਾ ਸਿੰਘ ਬੱਪੀਆਣਾ, ਰਮਨ ਕੌਰ ਭੈਣ, ਮਨਪ੍ਰੀਤ ਕੌਰੀਆਂ, ਦਲਜੀਤ ਯੂ ਐਸ ਏ, ਭੋਲਾ ਕੋਟ ਧਰਮੂ। ਇਹ ਉਹਨਾਂ ਦੇ ਨਾਂ ਸੀਗੇ ਜੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਹੁਣ ਇਹ ਵੀਡੀਓ ਤੇ ਤੁਸੀਂ ਵੀ ਵਧੀਆ ਕਮੈਂਟ ਕਰਿਓ, ਤੁਹਾਡੇ ਨਾਂ ਨੇ ਜਿਹੜੇ ਅਗਲੀ ਵੀਡੀਓ ਦੇ ਵਿੱਚ ਬੋਲੇ ਜਾਣਗੇ। ਤੇ ਸਾਡਾ ਜਿਹੜਾ ਚੈਨਲ ਹੈ ਉਹ ਨਵਾਂ ਚੈਨਲ ਹੈ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ। ਤੇ ਇਸ ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।